ਤੇਗਵੀਰ ਕੀ ਕਰਦਾ? ਦਾਦੀ ਕੀ ਕਰਦਾ ਤੇਗਵੀਰ? ਤੇਗਵੀਰ ਕੀ ਕਰਦਾ? ਤੇਗਵੀਰ ਕੀ ਕਰਦਾ? ਤੇਗਵੀਰ ਹੁਣ ਇਸ ਟਾਈਮ ਡੱਬੇ ਨਾਲ ਖੇਡ ਰਿਹਾ ਡੱਬਾ। ਇਹਦੇ ਕੋਲ ਖਿਡੌਣੇ ਤਾਂ ਹੈ ਨਹੀਂ ਖੇਡਣ ਲਈ ਵਿਚਾਰੇ ਕੋਲੇ, ਫਿਰ ਡੱਬਿਆਂ ਨਾਲ ਖੇਡੀ ਜਾਂਦਾ ਹਨਾ, ਡੱਬਿਆਂ ਨਾਲ ਖੇਡੀ ਜਾਂਦਾ ਤੇਗਵੀਰ ਬਸ। ਡੱਬੇ ਡੁੱਬਿਆਂ ਨਾਲ ਖੇਡਦਾ ਰਹਿੰਦਾ ਵਾ। ਜੇ ਮੈਂ ਛੱਡ ਕੇ ਉੱਧਰ ਚਲੀ ਗਈ ਨਾ, ਫਿਰ ਤੂੰ ਰੋਣ ਲੱਗ ਜਾਣਾ। ਮੈਂ ਚੱਲੀ ਆ, ਚੱਲ ਤੂੰ ਫਿਰ ਹੈਲਪ ਕਰ ਲੈ। ਤੇਗਵੀਰ ਨਾ ਹਟ ਜਾ। ਇਹਨੂੰ ਡੱਬੇ ਨਾਲ ਖੇਡਣਾ ਵੈਸੇ ਜ਼ਿਆਦਾ ਪਸੰਦ ਆ ਇਹਨੂੰ, ਤੇਗਵੀਰ ਨੂੰ, ਹਨਾ ਤੇਗਵੀਰ? ਲੱਫੜ ਮਾਰਦਾ ਤੂੰ ਡੱਬੇ ਨੂੰ, ਲੱਫੜ ਮਾਰਦਾ। ਬਾਹਰ ਬਹੁਤ ਬਹੁਤ ਜ਼ਿਆਦਾ ਠੰਡ ਆ। ਇੱਦੇ ਬੋਲਣਾ ਆਉਂਦਾ ਨਹੀਂ, ਇੱਦੇ ਬਾ ਇੱਦੇ ਬੋਲਣਾ ਆਉਂਦਾ ਨਹੀਂ, ਇੱਦੇ ਇੱਦੇ। ਹਬ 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 ਹਬ। ਤੇਗਵੀਰ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦਾ ਜਮਾ ਵੀ, ਬਸ ਕਹਿੰਦਾ ਇੱਥੇ ਮੇਰੇ ਕੋਲੇ ਬੈਠੇ ਰਹੋ, ਕਿਤੇ ਨਾ ਜਾਓ ਕਹਿੰਦਾ ਬਸ। ਕੱਲਾ ਬਹਿੰਦਾ ਹੀ ਰੋਣ ਲੱਗ ਜਾਂਦਾ ਵਾ। ਕੋਈ ਬੱਚਾ ਇਦਾਂ ਨਹੀਂ ਕਰਦਾ ਜਿਵੇਂ ਤੇਗਵੀਰ ਕਰਦਾ ਸਾਡਾ। ਹਫਜ਼ਾ ਹਫਜ਼ਾ ਹਫਜ਼ਾ, ਇਹਨੂੰ ਕਿਹੜਾ ਬੋਲਣਾ ਆਉਂਦਾ, ਹਫਜ਼ਾ ਹਫਜ਼ਾ ਕਰੀ ਜਾਂਦਾ ਹਫਜ਼ਾ। ਉਹ ਟਾਪੂ ਲੱਗ ਗਿਆ ਵੇਖੀ, ਪਿੱਛੇ ਡਿੱਗੂਗਾ। ਏ ਦੇ।
ਹਬਜੇ ਹਬਜੇ। ਤੇਗਵੀਰ, ਤੂੰ ਮੇਰੇ ਨਾਲ ਜਾਣਾ ਬਾਹਰ ਕਿ ਮੈਂ ਇਕੱਲੀ ਜਾਣਾ? ਜਾਣਾ ਤੇਰੇ ਨਾਲ ਜਾਣਾ ਫਿਰ ਬਾਹਰ। ਹਬਦੇ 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 ਹਬਦੇ। ਬਾਹਰ ਮੀਂਹ ਪੈਂਦਾ ਵਾ, ਬਾਹਰ ਮੀਂਹ ਪਈ ਜਾਂਦਾ ਵਾ। ਆਪਣਾ ਫੋਨ ਹੋ ਗਿਆ ਪੁੱਠਾ। ਤੇਗਵੀਰ, ਵਾਹ, ਮੀਂਹ ਪਈ ਜਾਂਦਾ ਤੇਗਵੀਰ ਬਾਹਰ ਤਾਂ। ਨਾਲੇ ਧੁੱਪ ਵੀ ਆ, ਮੀਂਹ ਵੀ ਆ, ਹਵਾ ਵੀ ਆ। ਇੰਨੀ ਤੇਜ਼ ਹਵਾ ਚੱਲਦੀ ਆ। ਥੋੜੀ ਫੜ ਕੇ ਦੇਖਦੇ ਆ। ਧੁੱਪ ਵੀ ਆ ਨਾਲ, ਧੁੱਪ ਵੀ ਆ। ਤੇਗਵੀਰ, ਕਿੰਨੀ ਹਵਾ ਚੱਲਦੀ ਆ। ਆਰਾਮ ਨਾਲ ਤੂੰ ਬਾਹਰ ਮੂਹਰੇ ਖੜਾ ਵਾ ਹੈ ਹੈਂ ਗ ਐ ਤੇ ਤੇਗ ਵੀਰੇ, ਤੇਗ ਵੀਰੇ, ਤੇ ਤੇਗ ਵੀਰੇ, ਤੇਗ ਵੀਰੇ ਨੂੰ ਬਿਠਾ ਦਿਓ ਬੈੱਡ 'ਚ ਹੁਣ, ਫਿਰ ਇਹਨੇ ਰੋਣ ਲੱਗ ਗਿਆ। ਖੜ ਜਾ। ਹੁਣ ਜਾ ਕੇ ਇੱਧਰ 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 ਮੂਹਰੇ ਹੱਥ ਕਰੀ ਜਾਂਦਾ। ਜਾ ਉੱਧਰ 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 ਉੱਧਰ। ਬਾਈ ਕਰਦੇ ਤੇਗਵੀਰ, ਬਾਈ ਕਰਦੇ ਸਾਰਿਆਂ ਨੂੰ, ਬਾਈ ਬਾਈ ਕਰਦੇ, ਬਾਏ ਬਾਏ ਬਾਏ।